ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਜੀ ਸਾਡੇ ਮਾਲਵੇ ਦੇ ਬਹੁਤ ਹੀ ਪ੍ਰਸਿੱਧ ਨਗਰ ਪਿੰਡ ਚਕਰ ਦੀ ਧਰਤੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਗੁਰਦੁਆਰਾ ਸਾਹਿਬ ਵਿਖੇ ਖੜੇ ਆ। ਜਿਹੜਾ ਕਾਰਨ ਹੁੰਦਾ ਤੁਹਾਨੂੰ ਸਭ ਨੂੰ ਪਤਾ, Ekta Mission ਪਿਛਲੇ 14 ਸਾਲਾਂ ਤੋਂ ਹਸਪਤਾਲਾਂ ਅਤੇ ਲੋੜਵੰਦ ਸੰਗਤਾਂ ਲਈ ਸੇਵਾ ਨਿਭਾ ਰਿਹਾ ਤੇ ਬਹੁਤ ਹੀ ਵੱਡਾ ਉਪਰਾਲਾ ਪਿੰਡ ਚਕਰ ਵੱਲੋਂ ਆਰੰਭਤਾ ਕੀਤੀ ਗਈ ਆ। ਅੱਜ ਅਸੀਂ ਖੜੇ ਆ। ਅੱਜ ਦੇ ਸਾਰੇ ਦਿਨ ਦਾ ਜਿੰਨਾ ਵੀ ਪ੍ਰੋਜੈਕਟ ਹੈ Ekta Mission ਦਾ, ਸਮੁੱਚੇ ਪਿੰਡ ਚਕਰ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਸਮੁੱਚੇ ਨਗਰ ਦੇ ਸੰਗਤ ਦੇ ਸਹਿਯੋਗ ਨਾਲ ਤਿਆਰ ਬਰ ਤਿਆਰ ਕੀਤਾ ਗਿਆ। ਲੋੜ ਤੋਂ ਜੇ ਸਾਡਾ 5000 ਦਾ ਟਾਰਗੇਟ ਸੀ ਤਾਂ 1000 ਜਾਣੇ ਦਾ ਵੱਧ ਹੀ ਹੋਊਗਾ। ਸੋ ਪਿੰਡ ਚਕਰ ਦਾ ਧੰਨਵਾਦ ਵੀ ਆ। ਸਾਡੇ ਵੀਰ ਬਜ਼ੁਰਗ ਨਾਲ ਸਾਡੇ ਭੁਝੰਗੀ ਵੀ ਖੜੇ ਨੇ, ਸਾਡੀਆਂ ਬੀਬੀਆਂ ਮਾਤਾਵਾਂ ਭੈਣਾਂ ਨੇ ਵੀ ਹਾਜ਼ਰੀ ਭਰੀ। ਉਹਨਾਂ ਸਭ ਦਾ ਧੰਨਵਾਦ ਜਿਨ੍ਹਾਂ ਨੇ ਕਿਣਕਾ ਵੀ ਯੋਗਦਾਨ ਪਾਇਆ। ਤੇ ਬੇਨਤੀ ਆ, ਪਿੰਡ ਚਕਰ ਦਾ ਉਪਰਾਲਾ 8 ਤਰੀਕ ਨੂੰ ਕੀਤਾ ਜਾ ਰਿਹਾ। ਸਾਰਾ ਨਗਰ ਵੱਧ ਚੜ੍ਹ ਕੇ 8 ਤਰੀਕ ਨੂੰ ਆਪਾਂ ਗੁਰੂ ਘਰ ਇਕੱਠੇ ਹੋਈਏ ਅਤੇ ਗੁਰੂ ਸਾਹਿਬ ਗੁਰੂ ਨਾਨਕ ਪਾਤਸ਼ਾਹ ਦੇ ਕੀਤੇ ਸੱਚੇ ਸੌਦੇ ਨੂੰ ਆਪਾਂ ਸਫਲ ਕਰੀਏ। ਬਾਕੀ ਸਾਰੇ ਪਿੰਡਾਂ ਨੂੰ ਸਾਡੀ ਅਪੀਲ ਆ, ਇੱਕ ਇੱਕ ਦਿਨ ਦੀ ਸੇਵਾ ਜ਼ਰੂਰ ਲਈਏ। ਆਪਾਂ ਵੀ ਆਪਣੋ ਪਿੰਡੋ ਪਿੰਡੀ ਇੱਕ ਇੱਕ ਦਿਨ ਸੇਵਾ ਇਸ ਤਰ੍ਹਾਂ ਤਿਆਰ ਕਰੀਏ। ਸਾਰੇ ਨਗਰ ਚਕਰ ਦਾ ਧੰਨਵਾਦ ਆ। ਸੱਚੇ ਪਾਤਸ਼ਾਹ ਜਾਣੀ ਜਾਣ ਨੇ, ਮਹਾਰਾਜ ਦੀ ਕਿਰਪਾ, ਇਸੇ ਤਰ੍ਹਾਂ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।